ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੀ ਫੇਰ ਯਾਤਰਾ ਚੱਲ ਰਹੀ ਹੈ ਜੀ ਪੀਰ ਬਾਬਾ ਜਿੰਦਾ ਸ਼ਹੀਦ ਜੀ ਨੂਰਪੁਰ ਬੇਦੀ ਸਥਾਨਾਂ ਨੂੰ। 3 ਵਜੇ ਤੋਂ ਯਾਤਰਾ ਚੱਲੀ ਹੈ ਜੀ ਪਿੰਡ ਤੋਂ। ਬਸ ਕੁਝ ਹੀ ਟਾਈਮ ਵਿੱਚ ਅਸੀਂ ਨੂਰਪੁਰ ਬੇਦੀ ਬਾਬਾ ਜੀ ਦੇ ਸਥਾਨਾਂ ਤੇ ਪੁੱਜਣੇ ਵਾਲੇ ਹਾਂ। ਫਿਰ ਤੁਹਾਨੂੰ ਕਰਾਉਂਦੇ ਹਾਂ ਉੱਥੇ ਤੋਂ ਦਰਸ਼ਨ ਬਾਬਾ ਜੀ ਦੇ ਸਥਾਨਾਂ ਤੋਂ।
ਅਸੀਂ ਆਏ ਹਾਂ ਤੇਰੇ ਦੁਆਰ ਰਾਜਾ ਜੀ, ਸਾਡੇ ਕਰ ਦਿਓ ਬੇੜੇ ਪਾਰ ਰਾਜਾ ਜੀ, ਅਸੀਂ ਆਏ ਹਾਂ ਤੇਰੇ, ਅਸੀਂ ਆਏ ਹਾਂ ਤੇਰੇ ਦੁਆਰ ਰਾਜਾ ਜੀ, ਸਾਡੇ ਕਰ ਦਿਓ ਬੇੜੇ ਪਾਰ ਰਾਜਾ ਜੀ, ਅਸੀਂ ਆਏ ਹਾਂ ਤੇਰੇ।